Gurmeet, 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 ਕੀ ਹੋਇਆ ਤੈਨੂੰ? ਕੀ ਹੋਇਆ ਤੈਨੂੰ ਗੁਰਮੀਤ? ਉਹ ਤੈਨੂੰ ਕੀ ਹੋਇਆ? ਤੂੰ ਤੇ ਬੇਹੋਸ਼ ਹੋਈ ਪਈ ਸੀ।
ਮੈਨੂੰ ਨਾ ਬੜੀ ਘਬਰਾਹਟ ਹੁੰਦੀ, ਮੈਨੂੰ ਛੇਤੀ ਅੰਦਰ ਲੈ ਜਾਓ।
ਚੱਲ ਉੱਠ, ਆ ਚੱਲ ਉੱਠ, ਮੈਨੂੰ ਮਨ ਰੱਖਣਾ। ਤੈਨੂੰ ਕਿੰਨੇ ਕਿਹਾ ਵੀ ਦੁਪਹਿਰੇ ਕੱਪੜੇ ਧੋ ਇੱਥੇ ਬਹਿ ਕੇ? ਮੰਮੀ।
ਹੂੰ, ਕੀ ਗੱਲ?
ਥੋੜਾ ਬਹੁਤਾ ਬਾਹਰ ਦਾ ਵੀ ਖਿਆਲ ਰੱਖਿਆ ਕਰੋ। ਤੁਸੀਂ ਆਪ ਏਸੀ ਲਾ ਕੇ ਰਮਾਨ ਨਾਲ ਸੁੱਤੇ ਹੋ, ਤੁਹਾਨੂੰ ਕੋਈ ਫਿਕਰ ਫੱਕਾ ਨਹੀਂ ਹੈਗਾ ਬਾਹਰ ਦਾ।
ਕੀ ਹੋ ਗਿਆ ਬਾਹਰ ਹੁਣ?
ਉਹ ਗੁਰਮੀਤ, ਉਹ ਵਿਚਾਰੀ ਕੱਪੜੇ ਧੋਂਦੇ ਹੀ ਸਿਖਰ ਦੁਪਹਿਰ ਲੱਗੀ ਸੀ, ਉੱਥੇ ਵਿਚਾਰੀ ਡਿੱਗ ਪਈ, ਉਹਦੇ ਵਿੱਚ ਮੱਥੇ ਤੇ ਸੱਟ ਲੱਗ ਗਈ ਉਹਦੇ।
ਕੀ ਹੋਇਆ? ਜਾਵੇ ਜਾ, ਚੰਗੀ ਭਲੀ ਹੁਣ ਹੈਗੀ ਸੀ, ਉਸੇ ਵੇਲੇ ਡਿੱਗ ਪਈ, ਗੋਲੀ ਵੱਜ ਗਈ ਉਹਨੂੰ। ਜਾਣ ਕੇ ਖੇਖਣ ਕਰਦੀ ਆ ਤੇ ਤੂੰ ਝੱਟ ਉਹਦੇ ਮਗਰ ਲੱਗ ਜਾਨਾ।
ਉਹ ਮੰਮੀ ਖੇਖਣ ਨਹੀਂ ਕਰਨ ਡਈ ਉਹਦੇ ਉਹਦੇ ਮੱਥੇ 'ਚ ਰੋਬੜਾ ਪਿਆ ਵਾ, ਉੱਥੇ ਡਿੱਗ ਪਈ ਉਹਦੇ ਵਿੱਚ ਚੱਕਰ ਖਾ ਕੇ ਬਾਥਰੂਮ ਦੇ ਵਿੱਚ।
ਉਹ ਨਹੀਂ ਹੋਇਆ।
ਨਹੀਂ ਤਾਂ ਡਿੱਗ ਕਿਤਨਾ ਕੇ ਪਈ ਵੀਰ?
ਆ ਬਲਜੀਤ ਹੁਣ
ਕੱਪੜੇ ਧੋਂਦੇ ਹੀ ਤੁਹਾਡੇ ਸਾਹਮਣੇ, ਕੱਪੜੇ ਧੋਂਦੀ ਧੋਂਦੀ ਉੱਥੇ ਬੰਨੇ ਤੇ ਉੱਥੇ ਡਿੱਗ ਪਈ ਜਾਂਦੀ, ਮੈਨੂੰ ਚੱਕਰ ਆ ਕੇ ਬਾਥਰੂਮ 'ਚ। ਇੰਨੀ ਗਰਮੀ 'ਚ ਉਹਨੂੰ ਕੱਪੜੇ ਧੋਣ ਨੂੰ ਕੌਣ ਕਿੰਨੇ ਗਿਆ ਦੱਸੋ ਮੈਨੂੰ ਪਹਿਲਾਂ।
ਹਾਏ ਹਾਏ ਮੰਮੀ, ਉਹ ਵੇਲਾ ਇੱਕ ਸੂਟ ਹੀ ਟੱਲ ਤੇ ਚੜ ਗਿਆ ਹੀ ਵੇਲਾ। ਇੱਕ ਸੂਟ ਧੋਣ ਗਈ ਨਹਾ ਧੋਂਦੀ ਹਾਂ, ਸ਼ਾਮਾਂ ਨੂੰ ਧੋ ਲੈਂਦੀ। ਮੈਂ ਕਿਹੜਾ ਕਿਹਾ ਕਿ ਹੁਣੇ ਧੋ ਕੇ ਸੁੱਕਣੇ ਪਾ ਦੇ।
ਮਨੀ ਕਿਤੇ ਨੀ ਉਹਨੂੰ ਗੋਲੀ ਵੱਜੀ, ਜਾਣ ਕੇ ਚਲਿੱਤਰ ਕਰਦੀ ਆ। ਉਹਨੂੰ ਪਤਾ ਸੀ ਵੀ ਤੇਰਾ ਆਉਣ ਦਾ ਟਾਈਮ ਹੋ ਗਿਆ ਨਾ, ਉਹ ਤਾਂ ਲਾਪੀ ਦਵਾ ਦਾ ਸੂਟ ਧੋਣ। ਹੋਰ ਕੋਈ ਗੱਲ ਨਹੀਂ ਗੀ, ਠੀਕ ਠਾਕ ਵਾ। ਐਵੇਂ ਨਾ ਉਹਦੇ ਮਗਰ ਲੱਗ ਕੇ ਸਾਡੇ ਨਾਲ ਲੜਦਾ ਰਿਹਾ ਕਰ। ਅਜੇ ਮੈਂ ਹੁਣੇ ਬਾਹਰੋਂ ਆਈ ਆ, ਅਜੇ ਆਣ ਕੇ ਮਾੜੀ ਜਿਹੀ ਅੱਖ ਹੀ ਲੱਗੀ ਤੇ ਤੂੰ ਬੋਲਣ ਲੱਗ ਪਿਆ ਵਾ।
ਉਹ ਉਹ ਮੰਮੀ, ਉਹਨੂੰ ਤਾਂ ਪਤਾ ਹੀ ਨਹੀਂ ਵੀ ਮੈਂ ਆਉਣਾ ਦੁਪਹਿਰੇ ਘਰੇ। ਉਹਨੇ ਕੀ ਟੱਲ ਤੇ ਚੜਨਾ ਵਾ ਦਸ ਮਿੰਟ ਪਹਿਲਾਂ? ਉਹਨੂੰ ਕੀ ਪਤਾ ਲੱਗਣਾ ਵੀ ਕਿੱਦਾਂ ਘਰੇ ਆਇਆ ਕਿ ਨਹੀਂ ਆਇਆ।
ਉਹਨੂੰ ਸਭ ਪਤਾ।
ਨਹੀਂ, ਉਹਨੂੰ ਤੁਹਾਡੇ ਟਾਈਮ ਦਾ ਵੀ ਪਤਾ ਵਾ, ਉਹ ਗੱਲ ਵੱਖਰੀ ਆ। ਮਾੜਾ ਜਿਹਾ ਕਿਤੇ ਪੈਰ ਥੱਲੇ ਉੱਤੇ ਪੈ ਗਿਆ ਨਾ ਤੇ ਮਾੜੀ ਜਿਹੀ ਡਿੱਗੀ ਹੋਣੀ, ਤੁਸੀਂ ਗੱਲ ਹੀ ਬਣਾ ਲਈ ਆ, ਇਹ ਰੋਬੜਾ ਪੈ ਗਿਆ ਵਾ। ਪੈ ਗਿਆ ਤੇ ਫਿਰ ਕੀ ਹੋ ਗਿਆ? ਮਸਕ ਸੇਕ ਦੇ ਦੋ ਹਾਂ, ਇੰਨੇ ਨੀ ਪਖੰਡ ਕਰਨੇ ਚਾਹੀਦੇ।
ਲੈ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਂਦਾ? ਮਤਲਬ ਉਹ ਬਾਹਰ ਡਿੱਗਿਆ ਬੰਦਾ, ਜੇ ਮੈਂ ਦੁਪਹਿਰੇ ਨਾ ਆਉਂਦਾ ਘਰੇ ਤੇ ਉਹਨੂੰ ਵਿਚਾਰੀ ਨੂੰ ਹੋਰ ਕੋ ਹੋ ਜਾਂਦਾ, ਕੋਈ ਜੀ ਨੂੰ ਕੋ ਹੋ ਜਾਂਦਾ, ਤੇ ਫੇਰ ਦਸ ਮਿੰਟ ਪਹਿਲਾਂ।
ਉਹ ਕੁਛ ਨਹੀਂ ਹੁੰਦਾ, ਉਹ ਅਸੀਂ ਵੀ ਡਿੱਗਦੇ ਪੈਂਦੇ ਰਹਿੰਦੇ ਆ। ਕੁਛ ਨਹੀਂ ਹੋਇਆ ਸਾਨੂੰ ਤੇ ਕੁਛ ਨਹੀਂ ਹੋਇਆ ਤੱਕ। ਨਾਲੇ ਮੇਰੀਆਂ ਵੀ ਨਨਾਣਾਂ ਆਉਂਦੀਆਂ ਛੁੱਟੀਆਂ ਕੱਢਣ, ਵਾਧੂ ਲੀੜਾ ਕੱਪੜਾ ਧੋ ਧੋ ਦਈਦਾ ਵਾ। ਵੀ ਰਾਹ ਕਿੱਦਾਂ ਦੀ ਗੱਲ ਹੋਈ ਆ? ਇੱਕ ਸੂਟ ਧੋਣ ਪਾ ਹੀ ਦਿੱਤਾ ਨਾ, ਹੁਣ ਤੁਸੀਂ ਮੈਨੂੰ ਹੀ ਗੱਲਾਂ ਸੁਣਾਈ ਜਾਣੀਆਂ ਤੇ ਮੰਮੀ ਨੂੰ ਸੁਣਾਈ ਜਾਣੀਆਂ ਆ।
ਉਹ ਭੈਣ, ਮੈਂ ਉਹ ਨਹੀਂ ਕਹਿੰਦੇ ਆਪ ਹੀ ਕੱਪੜੇ ਕਿਉਂ ਧੋਣ ਦਈ ਆ, ਕੱਪੜੇ ਧੋਣ ਨੂੰ ਨਹੀਂ ਮਨਾ ਕੀਤਾ। ਮੈਂ ਕਿਹਾ ਸ਼ਾਮ ਨੂੰ ਕੱਪੜੇ ਧੋਣ ਦੀ, ਫਿਰ ਕੀ ਹੋ ਚੱਲਿਆ ਸੀ? ਮੈਂ ਤੇ ਇਹ ਕਹਿੰਦੇ ਆ ਵੀ ਤੁਸੀਂ ਦੁਪਹਿਰੇ ਥੋੜਾ ਬਹੁਤਾ ਬਾਹਰ ਦਾ ਖਿਆਲ ਰੱਖੋ। ਇੱਕ ਗੇਟ ਖੁੱਲਾ ਪਿਆ, ਉਦਾਂ ਹੀ ਛੱਡਿਆ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਘਰੋਂ ਕੋਈ ਚੀਜ਼ ਚੁੱਕ ਕੇ ਲੈ ਜੇ, ਭਾਵੇਂ ਜਿੱਥੇ ਮਰਜ਼ੀ ਆ, ਤੁਹਾਨੂੰ ਕੋਈ ਫਿਰਕ ਨਹੀਂ ਪੈਂਦਾ।
ਵੀਰ ਮੇਰੀ ਮੇਰੀ ਗੱਲ ਸੁਣ ਪਹਿਲਾਂ।
ਦੁਪਹਿਰ ਨੱਚਣ ਕੁੜਕਣ ਨੂੰ ਹੁੰਦੀ ਆ ਕਿ ਸੌਣ ਨੂੰ ਹੁੰਦੀ ਆ? ਅਸੀਂ ਬਾਹਰ ਕੀ ਕਰਨਾ, ਗੜ ਗੜ ਦੁਪਹਿਰ ਲੱਗੀ ਆ, ਹੁਣ ਤੇਰਾ ਸੂਰਜ ਸਾੜਨ ਡਿਆ ਦੁਨੀਆ ਨੂੰ।
ਤੇ ਨਾਲੇ ਉਹ ਵੀ ਦਸ ਮਿੰਟ ਲੰਮੇ ਪੈ ਜਾਂਦੀ ਆ। ਅਸੀਂ ਉਹਨੂੰ ਕਿਹਾ ਵੀ ਹੁਣੇ ਲੀੜੇ ਧੋ, ਜੇ ਕੁੜੀ ਫੜਾ ਹੀ ਆਈ ਸੂਟ ਉੱਥੇ ਭੇਜ ਦਿੰਦੀ, ਸ਼ਾਮ ਨੂੰ ਧੋ ਲੈਂਦੀ। ਤੂੰ ਉੱਠ ਕੇ ਤੇ ਉਹਦੇ ਮਗਰ ਲੱਗ ਕੇ ਤੇ ਲੜਨ ਆ ਗਿਆ ਵਾਂ।
ਉਹ ਮੈਨੂੰ ਨਹੀਂ ਪਤਾ ਮੰਮੀ, ਤੁਹਾਨੂੰ ਤਾਂ ਕੋਈ ਕਹਿਣ ਦਾ ਫਾਇਦਾ ਨਹੀਂ।
ਕੀ ਮੈਨੂੰ
ਜੇ ਤੁਹਾਨੂੰ ਦੱਸਿਆ ਵੀ ਆਣ ਕੇ ਤੁਸੀਂ ਤਾਂ ਪਤਾ ਲੈਣ ਦੀ ਬਜਾਏ ਉੱਤੇ ਮੇਰੇ ਨਾਲ ਮੱਥਾ ਲਾ ਕੇ ਬਹਿ ਗਏ ਹੋ।
ਵੀ ਮੇਰੀ ਗੱਲ ਸੁਣ, ਹਾਂ ਗੱਲਾਂ ਦਾ ਤੈਨੂੰ ਮੁੜ ਕੇ ਲੱਗ ਜਾਣਾ ਗੁੱਸਾ। ਹੋ ਗਿਆ ਕਿ ਨਾ ਹੁਣ ਤੂੰ ਆਪਣੀ ਘਰ ਵਾਲੀ ਵੱਲ ਦਾ, ਉਹ ਤੂੰ ਬਦਲ ਗਿਆ ਵਾ, ਮੈਂ ਤੈਨੂੰ ਕਹੀ ਜਾਂਦੀ ਆ। ਨਾਲੇ ਆਉਂਦੇ ਤੂੰ ਏਸੀ ਦਾ ਸੁਣਾ ਦੇਤਾ, ਉਹ ਫਿਰ ਕੀ ਹੋ ਗਿਆ, ਏਸੀ ਲਾ ਲਿਆ ਵਾ। ਅੱਗੇ ਵੀ ਮੈਂ
ਉਹ ਮੈਂ ਨਹੀਂ ਆਂਦਾ ਏਸੀ ਲਾਇਆ, ਤੁਸੀਂ ਘੱਟ ਤੋਂ ਘੱਟ ਬਾਹਰ ਦਾ ਵੀ ਧਿਆਨ ਰੱਖਿਆ ਕਰੋ ਥੋੜਾ ਬਹੁਤਾ। ਮੈਂ ਬਦਲਣ ਲੱਗ ਕੇ ਦੱਸ ਮੈਂ ਬਦਲ ਗਿਆ ਵਾਂ? ਮੈਂ ਕੀ ਬਦਲਿਆ ਵਾਂ? ਮੈਂ ਮਨਾ ਕਰਤਾ ਆਣ ਕੇ ਵੀ ਤੂੰ ਏਸੀ 'ਚ ਕਾਹਤੋਂ ਲੰਮੇ ਪਏ ਆਣ ਕੇ?
ਬਦਲਿਆ ਵਾ ਤੇ ਨਾ ਹੀ ਉਹਦੇ ਲੰਡਿਆ ਪਿਆ ਵਾ।
ਆਪ ਤੁਸੀਂ ਰਾਤ ਦਿਨ ਏਸੀ ਥੱਲੇ ਰਹਿੰਦੇ ਜੇ। ਆ ਹੁਣ ਮੈਂ ਬਹਿ ਗਈ ਆ ਤੇ ਤੈਨੂੰ ਉਹ ਤਲਕੰਡੇ ਲੱਗ ਗਏ। ਮੈਂ ਸਾਰੀ ਦੁਪਹਿਰ ਤੇਰੇ ਉਹ ਆਪਣੀ ਟਾਹਲੀ ਥੱਲੇ ਬੈਠੀ ਰਹਿੰਦੀ ਆ। ਆ ਕੁੜੀ ਮੈਨੂੰ ਕਹਿੰਦੀ ਵੀ ਮੰਮੀ ਤੂੰ ਟਾਹਲੀ ਥੱਲੇ ਬੈਠੀ ਗਰਮੀ ਚ ਮਰਦੀ ਰਹਿੰਦੀ ਆ, ਤੇ ਮੈਂ ਆ ਗਈ ਆ। ਆ ਲੈ ਵੇਖ ਲਾ ਹੁਣ ਇਹਨਾਂ ਦੀਆਂ ਗੱਲਾਂ। ਤੂੰ ਤਾਂ ਕਹਿੰਦੀ ਆ ਨਾ ਤੈਨੂੰ ਠਰਕ ਪਿਆ ਗਰਮੀ ਚ ਬਹਿਣ ਦਾ, ਤਾਂ ਹੀ ਮੈਂ ਬੈਠੀ ਰਹਿੰਦੀ।
ਉਹ ਚੱਲ ਮੰਮੀ ਰਹਿਣ ਦੋ, ਤੁਹਾਡੇ ਨਾਲ ਤਾਂ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਉਹਨੂੰ ਜਾ ਕੇ ਪਾਣੀ ਪੂਣੀ ਮੈਂ ਦਵਾਂ। ਗੁਰਮੀਤ, ਆ ਲੈ ਫੜ ਪਾਣੀ ਪੀ ਉੱਠ ਕੇ, ਆ ਲੈ। ਕਿੱਦਾਂ ਹੁਣ ਠੀਕ ਆ? ਜੇ ਨਹੀਂ ਠੀਕ ਹੈ ਤੇ ਚੱਲ ਮੈਂ ਡਾਕਟਰ ਕੋਲ ਲੈ ਚਲਾਂ ਤੇ ਦਵਾਈ ਦਵਾ ਕੇ ਲਿਆਵਾਂ।
ਨਹੀਂ ਨਹੀਂ, ਮੈਂ ਬਿਲਕੁਲ ਠੀਕ ਆ। ਯਾਰ ਬਾਥਰੂਮ 'ਚ ਹਵਾ ਹਵਾ ਨਹੀਂ ਨਾ ਲੱਗਦੀ, ਮੈਨੂੰ ਲੱਗਦਾ ਤਾਂ ਕਰਕੇ ਮੈਨੂੰ ਚੱਕਰ ਆ ਗਿਆ ਗਰਮੀ ਦੇ ਨਾਲ ਹੀ। ਤੇ ਮੈਂ ਕਿਹਾ ਚੱਲ ਆ ਦੋ ਕੱਪੜੇ ਆ ਤੇ ਮੈਂ ਧੋ ਦਿੰਨੀ ਆ। ਇੰਨਾ ਸ਼ੁਕਰ ਆ ਮੈਨੂੰ ਬੈਠੀ ਬੈਠੀ ਨੂੰ ਚੱਕਰ ਆ ਗਿਆ, ਜੇ ਮੈਂ ਖਲੋਤੀ ਹੰਗਾਲਦੀ ਹੁੰਦੀ ਡਿੱਗ ਪੈਂਦੀ, ਭਾਵੇਂ ਜ਼ਿਆਦਾ ਸੱਟ ਲੱਗ ਜਾਂਦੀ ਮੇਰੇ।
ਤੇ ਕਿਸੇ ਨੇ ਧਿਆਨ ਨਹੀਂ ਰੱਖਣਾ, ਤੈਨੂੰ ਤੇ ਆਪ ਨੂੰ ਧਿਆਨ ਰੱਖਣਾ ਪੈਣਾ। ਤੂੰ ਵੀ ਸ਼ਦਾਈਆਂ ਵਾਂਗੂ ਡਹਿ ਪੈਣੀ ਆ ਦੁਪਹਿਰੇ ਹੀ ਕੰਮ ਕਰਨ ਵਾਸਤੇ।
ਕੋਈ ਗੱਲ ਨਹੀਂ, ਬਹੁਤ ਹੀ ਟੈਨਸ਼ਨ ਨਾ ਲਓ, ਮੈਂ ਬਿਲਕੁਲ ਠੀਕ ਆ। ਮੈਂ ਤੁਹਾਡੇ ਲਈ ਰੋਟੀ ਬਣਾ ਕੇ ਲਿਆਉਂਦੀ ਆ, ਜਰਾ ਕੁ ਮੈਨੂੰ ਬਸ ਰੈਸਟ ਕਰ ਲੈਣ ਦਿਓ ਦਸ ਪੰਦਰਾਂ ਮਿੰਟ, ਫਿਰ ਮੈਂ ਤੁਹਾਡੀ ਰੋਟੀ ਬਣਾ ਲਿਆਉਂਦੀ ਆ।
ਉਹ ਰੋਟੀ ਨੂੰ ਤੂੰ ਗੋਲੀ ਮਾਰ, ਕੋਈ ਗੱਲ ਨਹੀਂ ਆ। ਰੋਟੀ ਮੇਰਾ ਸਵੇਰੇ ਟਿਫਨ ਖੜਿਆ ਸੀ ਨਾ, ਉਹ ਪਿਆ, ਮੈਂ ਉਹੀ ਖਾ ਲੂੰਗਾ, ਤੂੰ ਰਹਿਣ ਦੇ, ਰੋਟੀ ਦੀ ਜ਼ਰੂਰੀ ਨਹੀਂ ਹੈਗੀ।
ਦਸ
ਮੇਰੀ ਗੱਲ ਸੁਣ, ਮੈਂ ਤੈਨੂੰ ਫੇਰ ਪੁੱਛਣਾ, ਜੇ ਨਹੀਂ ਠੀਕ ਹੈਗੀ ਤੇ ਚੱਲ ਮੈਂ ਦਵਾਈ ਦਵਾ ਲਿਆਵਾਂ ਤੈਨੂੰ ਖੜ ਕੇ। ਕੋਈ ਨਹੀਂ, ਮੈਂ ਛੁੱਟੀ ਕਰ ਲੈਣਾ ਬਾਲੀ ਗੱਲ ਅੱਜ ਦੀ।
ਉਹ ਨਹੀਂ ਨਹੀਂ, ਤੁਸੀਂ ਛੁੱਟੀ ਨਾ ਕਰੋ। ਜੇ ਤੁਸੀਂ ਛੁੱਟੀ ਕਰੋਗੇ ਤੇ ਫੇਰ ਉਹਨਾਂ ਨੇ ਪੈਸੇ ਕੱਟ ਲੈਣੇ ਆਪਣੇ, ਤੇ ਪੈਸਿਆਂ ਦੀ ਪਤਾ ਆਪਾਂ ਨੂੰ ਕਿੰਨੀ ਲੋੜ ਆ। ਆਪਾਂ ਤੇ ਸਾਰਾ ਗੁਜ਼ਾਰਾ ਇਹਦੇ ਤੋਂ ਹੀ ਚਲਾਉਣਾ ਵਾ, ਆਪਾਂ ਨੂੰ ਕਿਹੜਾ ਕਿਸੇ ਨੇ ਫੜਾ ਦੇਣੇ ਵੀ ਆਹ ਲਓ ਤੁਸੀਂ ਖਰਚ ਲਓ ਵਰਤ ਲਓ, ਤੁਹਾਡੇ ਕੋਲ ਹੈ ਨਹੀਂ ਗੇ।
ਚੱਲ ਉਹ ਤੇ ਕੋਈ ਗੱਲ ਨਹੀਂ ਹੈਗਾ। ਮੈਂ ਸੋਚਦਾ
ਉਹ ਵੀ ਮੈਂ ਨਹਾਉਣ ਗਈ ਹਾਂ ਤੇ ਦੀਦੀ ਨੇ ਮੈਨੂੰ ਸੂਟ ਫੜਾਤਾ, ਕਹਿੰਦੀ ਮੈਂ ਆਹ ਸੂਟ ਪਾਉਣਾ ਵਾਵਾ, ਮੈਨੂੰ ਵਧੀਆ ਕੂਲਾ ਜਿਹਾ ਲੱਗਦਾ, ਮੈਂ ਕੰਫਰਟੇਬਲ ਰਹਿੰਦੀ ਇਹਦੇ 'ਚ, ਤੇ ਮੇਰਾ ਸੂਟ ਗੁਰਮੀਤ ਹੁਣੇ ਹੀ ਹੰਘਾਲ ਕੇ ਪਾ ਦੇ। ਮੈਂ ਤੇ ਕਿਹਾ ਸੀ ਵੀ ਦੀਦੀ ਮੈਂ ਪਾ ਦਿੰਨੀ ਆ ਠਹਿਰ ਕੇ ਸ਼ਾਮਾਂ ਨੂੰ, ਗਰਮੀ ਮੈਨੂੰ ਵੀ ਦਿਸਣ ਡਿਆ ਸੀ ਬਹੁਤ ਆ, ਬਸ ਉਹੀ ਸੂਟ ਹੰਘਾਲਣ ਲੱਗ ਗਈ ਤੇ ਮੈਨੂੰ ਫਿਰ ਚੱਕਰ ਆ ਗਿਆ ਉੱਥੇ।
ਜੇ ਮੈਂ ਗੁਰਮੀਤ ਨਾ ਆਉਂਦਾ ਤੇ ਫਿਰ ਕੀ ਬਣਦਾ, ਦੱਸ ਮੈਨੂੰ ਪਹਿਲਾਂ। ਉਹ ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਅੱਜ ਘਰੇ ਜਾ ਕੇ ਰੋਟੀ ਖਾ ਲੈਣਾ ਵਾ।
ਵੇਖੋ ਜੀ ਗੱਲ ਤੁਹਾਡੀ ਠੀਕ ਆ, ਪਰ ਜੋ ਵੀ ਰੱਬ ਕਰਦਾ ਨਾ ਚੰਗਾ ਹੀ ਕਰਦਾ ਵਾ। ਜੇ ਹੁਣ ਮੈਂ ਡਿੱਗਣਾ ਸੀ, ਚੱਕਰ ਆਉਣਾ ਸੀ, ਤੇ ਰੱਬ ਨੇ ਤੁਹਾਡੇ ਮਨ 'ਚ ਇਹ ਮੱਤ ਪਾਤੀ ਵੀ ਜਾ ਘਰ ਚਲ ਜਾ, ਤੁਹਾਂ ਵੀ ਸੋਚ ਲਿਆ। ਰੱਬ ਜੇ ਉਹਨੇ ਆਪਣੇ ਸਾਹ ਸਵਾਸ ਲਿਖਿਆ ਨਾ ਤੇ ਉਹਨੇ ਬਹਾਨੇ ਵੀ ਬਣਾਏ ਬੰਦੇ ਨੂੰ ਬਚਾਉਣ ਦੇ।
ਪਰ ਗੁਰਮੀਤ ਪਰ ਗੁਰਮੀਤ ਫਿਰ ਵੀ ਮੇਰੀ ਸੁਣ ਗੱਲ ਆ, ਤੇਰਾ ਕੋਈ ਖਿਆਲ ਨਹੀਂ ਰੱਖਦਾ।
ਐਡੀ ਨਾ ਤੁਸੀਂ ਫਿਕਰ ਕਰਿਆ ਕਰੋ।
ਆ ਨਿੱਕੀ ਜੀ ਕੁੜੀ ਆਪਣੇ ਘਰ ਵਿੱਚ ਹੈਗੀ, ਤੈਨੂੰ ਪਤਾ ਹੈਗਾ, ਉਹਦਾ ਵੀ ਖਿਆਲ ਤੂੰ ਹੀ ਰੱਖਣਾ ਹੁੰਦਾ ਵਾ।
ਹਾਂਜੀ, ਮੈਨੂੰ ਪਤਾ ਵਾ, ਧਿਆਨ ਆ।
ਆਹ ਤੇ ਤੂੰ ਦੁਪਹਿਰੇ ਦੁਪਹਿਰੇ ਕੰਮ ਨਾ ਕਰਿਆ ਕਰ।
ਤੇ ਮੈਂ ਕੀ ਕਰਾਂ? ਮੈਨੂੰ ਕਿਉਂ ਡਾਂਟਣ ਲੱਗ ਜਾਂਦੇ ਤੁਸੀਂ? ਹੁਣ ਦੀਦੀ ਨੇ ਆਖਿਆ ਤੇ ਮੈਂ ਸੂਟ ਧੋਤਾ ਵਾ।
ਤੂੰ ਰੱਖਿਆ ਰਹਿਣ ਦੇਣੀ, ਸ਼ਾਮ ਨੂੰ ਧੋ ਲੈਣੀ ਆ, ਕੋਈ ਜ਼ਰੂਰੀ ਸੀ ਸਵੇਰੇ ਧੋਣਾ?
ਉਹ ਕਹਿੰਦੇ ਸੀ ਮੈਨੂੰ ਹੁਣੇ ਧੋ ਕੇ ਦੇ, ਮੈਂ ਪਾਉਣਾ ਸ਼ਾਮਾਂ ਨੂੰ ਫੇਰ।
ਚੱਲ ਕੋਈ ਗੱਲ ਨਹੀਂ ਆ, ਹੁਣ ਤੂੰ ਕਰ ਲੈ ਰੈਸਟ, ਮੈਂ ਰੋਟੀ ਖਾ ਕੇ ਤੇ ਮੈਂ ਡਿਊਟੀ ਚੱਲਿਆ ਫਿਰ ਮੈਂ।
ਹਾਂਜੀ, ਤੁਸੀਂ ਡਿਊਟੀ ਚੱਲ ਜਾਓ, ਮੈਂ ਤਾਂ ਤੁਹਾਨੂੰ ਇਹੋ ਹੀ ਆਨੀ ਆ ਕਿ ਆਪਾਂ ਨੂੰ ਪੈਸਿਆਂ ਦੀ ਲੋੜ ਆ, ਮੈਂ ਵਾਰ-ਵਾਰ ਇਹੋ ਗੱਲ ਕਰਦੀ ਆ। ਤੁਸੀਂ
ਚੱਲ ਕੋਈ ਗੱਲ ਨਹੀਂ, ਮੈਨੂੰ ਵੀ ਮਜਬੂਰੀ ਨੂੰ ਕੰਮ ਕਰਨਾ ਪੈਂਦਾ, ਮੈਂ ਕਿਹੜਾ ਚਾਹੁੰਦਾ ਵੀ ਮੈਂ ਕੰਮ ਕਰਾਂ ਜ਼ਰੂਰੀ।
ਤੇ ਮਜਬੂਰੀਆਂ ਹੀ ਬੰਦੇ ਤੋਂ ਸਭ ਕੁਝ ਕਰਾਉਂਦੀਆਂ, ਸੁੱਖ ਨੂੰ ਕੌਣ ਕਰਦਾ ਹੈ? ਤੇ ਮੇਰੀ ਵੀ ਮਜਬੂਰੀ ਤੇ ਤੁਹਾਡੀ ਵੀ ਮਜਬੂਰੀ ਆ।
ਆਹੋ, ਗੱਲ ਤੇ ਉਹੀ ਆ। ਚੱਲ ਕੋਈ ਗੱਲ ਨਹੀਂ ਆ, ਤੂੰ ਰੈਸਟ ਕਰ ਲੈ, ਹੁਣ ਨਾ ਉੱਠੀ।
ਚੱਲ ਠੀਕ ਠੀਕ ਆ।
ਚੰਗਾ।
ਵੇਖਿਆ ਮੰਮੀ ਵੀਰ ਦੇ ਚਾਲ ਚੱਲਣ, ਬਗਾਨੀ ਦੇ ਮਗਰ ਲੱਗ ਕੇ ਤੇ ਸਾਡੇ ਨਾਲ ਇੰਨਾ ਬੋਲ ਕੇ ਗਿਆ, ਲੜ ਕੇ ਗਿਆ, ਤੇ ਨਾਲੇ ਸਾੜਾ ਹੀ ਪੈ ਗਿਆ ਕਿ ਏਸੀ 'ਚ ਸੁੱਤੀਆਂ ਵਾ। ਉਹਨੇ ਸਿਖਾ ਕੇ ਹੀ ਭੇਜਿਆ ਹੋਣਾ ਵਾ, ਆਪ ਡਿੱਗੇ ਕਾਹਦੀ, ਨਾਲੇ ਸਾਡਾ ਬਿਸਤਰਾ ਗੋਲ ਕਰਨ ਨੂੰ ਫਿਰਨ ਡਈ ਆ।
ਤੂੰ ਆਨੀ ਆ ਨਾ ਭਰਾ ਮੇਰਾ ਚੰਗਾ ਬੜਾ ਵਾ, ਇਹ ਤਾਂ ਲਾਈ ਲੱਗ ਪੂਰਾ ਵਾ, ਇਹ ਤਾਂ ਉਹ ਗੱਲ ਚੁੰਚਾ ਉਹਦਾ ਵਾ, ਉਹ ਜਿੱਦਾਂ ਕਹਿੰਦੀ ਆ ਉਦਾਂ ਹੀ ਗੱਲਾਂ ਕਰਦਾ ਵਾ, ਉਹਦੀ ਬੋਲੀ ਬੋਲਦਾ ਵਾ। ਵੇਖ ਤੇਰੇ ਮਾਸੀ ਦੇ ਮੁੰਡੇ ਆ ਕਿੱਡੇ ਚੰਗੇ ਆ, ਕਿੱਡਾ ਮੇਰਾ ਭਰਮ ਭਾ ਭਰਦੇ ਆ, ਸਾਰੇ ਕੰਮ ਕਰਾਉਂਦੇ ਆਣ ਕੇ ਪੈਲੀ ਬੰਨੇ ਦੇ। ਇਹਦਾ ਤਾਂ ਇਰਾਦਾ ਸੀ ਵੀ ਪੈਲੀ ਮੈਨੂੰ ਮਿਲ ਜੇ, ਮੈਨੂੰ ਸੁਣਾਈਆਂ ਕਰਦਾ ਵਾ ਵੀ ਪੈਲੀ ਮਿਲ ਜੇ, ਲੋਕਾਂ ਦੇ ਮੁੰਡੇ ਪੈਲੀ ਵਾਹੁੰਦੇ ਆ, ਅੱਛਾ ਕਰਦੇ ਆ। ਮੈਂ ਕਿਹਾ ਵੀ ਪੈਲੀ ਦੇ ਤੇ ਬੰਨੇ ਤੇ ਮੈਂ ਲਾਗੇ ਆਉਣ ਨਹੀਂ ਦੇਣਾ, ਜੋ ਮਰਜ਼ੀ ਹੋ ਜੇ।
ਉਹ ਮੰਮੀ ਮੈਨੂੰ ਉਹ ਮੈਨੂੰ ਪਤਾ ਵਾ, ਉਹ ਬਿੱਕੇ ਵੀਰ ਦੀਆਂ ਰੀਸਾਂ ਕਰਦਾ ਹੋਣਾ ਵਾ ਮਣੀ ਵੀਰ ਵੀ। ਬਿੱਕਾ ਵੀਰ ਪਤਾ ਮੈਨੂੰ ਮੰਮੀ ਕਿੰਨਾ ਫੋਨ ਕਰਦਾ ਵਾ, ਬੜਾ ਮੈਨੂੰ ਹਾਲ ਚਾਲ ਪੁੱਛਦਾ ਵਾ। ਮੈਂ ਤਾਂ ਕਦੀ ਸਗੋਂ ਨਾਂ ਹੀ ਨਹੀਂ ਲਿਆ। ਮੈਂ ਕਹਿੰਦੀ ਵੀ ਆ ਇਹਦੇ ਨਾਲੋਂ ਤੇ ਉਹ ਬਿੱਕਾ ਵੀਰ ਹੀ ਚੰਗਾ ਵਾ, ਕਮ ਸੇ ਕਮ ਮੈਨੂੰ ਹਾਲ ਚਾਲ ਤੇ ਪੁੱਛਦਾ ਵਾ ਨਾ। ਕਦੀ ਉਹਨੇ ਇਹ ਨਹੀਂ ਸਮਝਿਆ ਵੀ ਮੇਰੀ ਮਾਸੀ ਦੀ ਧੀ ਆ, ਆਪਣੀਆਂ ਭੈਣਾਂ ਵਾਂਗੂ ਮੇਰੇ ਨਾਲ ਪਿਆਰ ਕਰਦਾ। ਤੇ ਕਈ ਕਈ ਵਾਰ ਏਦਾਂ ਲੰਘਦਾ ਵੜਦਾ ਆ ਵੀ ਜਾਂਦਾ, ਕਦੀ ਕੇਲੇ, ਸੇਬ, ਸੰਤਰੇ ਕਈ ਕੋ ਲੈ ਕੇ ਆਉਂਦਾ ਮੰਮੀ, ਤੇ ਇਹਨਾਂ ਨੂੰ ਤੇਰੇ ਨੂੰ ਗਾਸ਼ੀ ਪੈ ਜਾਂਦੀ ਆ।
ਇਹਨਾਂ ਨੂੰ ਕਦਰ ਹੀ ਨਹੀਂ ਕਰਨੀ ਆਉਂਦੀ। ਨਾਲੇ ਨਾ ਬਿੱਕੇ ਦਾ ਫੋਨ ਆਇਆ ਸੀ ਪਿੱਛੇ ਜੇ ਤੇ ਕਹਿੰਦਾ ਸੀ ਵੀ ਮੈਂ ਮੋਟਰਸਾਈਕਲ ਲੈਣਾ ਤੇ ਮੈਨੂੰ ਪੈਸੇ ਦੇ। ਤੇ ਮੈਂ ਕਿਹਾ ਫੇਰ ਕੀ ਹੋਇਆ, ਪੈਸੇ ਕੀ, ਤੂੰ ਮੋਟਰਸਾਈਕਲ ਹੀ ਲੈ ਲਾ ਹਾਂ। ਤੇ ਮੈਂ ਫਿਰ ਬਲਜੀਤ ਉਹਨੂੰ ਮੋਟਰਸਾਈਕਲ ਲੈ ਕੇ ਦਿੱਤਾ।
ਮੰਮੀ ਵੇਖ ਲਾ ਫਿਰ, ਤੂੰ ਵੀ ਫਿਰ ਦੋਗਲੀਆਂ ਗੱਲਾਂ ਕਰਦੀ ਆ। ਉਹਨੂੰ ਤੂੰ ਮੋਟਰਸਾਈਕਲ ਲੈ ਤਾ ਤੇ ਮੈਨੂੰ ਵੀ ਸਕੂਟਰੀ ਫਿਰ ਲੈ ਕੇ ਦਿੰਦੀ ਓ ਹਾਂ।
ਲੈ ਪੁੱਤ, ਇਹ ਕਿੱਦਾਂ ਦੀਆਂ ਦੋਗਲੀਆਂ ਗੱਲਾਂ ਹੋਈਆਂ? ਸਾਰਾ ਉਹ ਗੱਲ ਵੀ ਪੈਲੀ ਦਾ ਹੱਥ ਪੱਟਾ ਵਟਾ ਕੇ ਜਾਂਦੇ ਆ, ਟਰੈਕਟਰ ਲਿਆ ਕੇ ਵਾਹ ਕੇ ਜਾਂਦੇ, ਬੀਜ ਕੇ ਜਾਂਦੇ ਫਸਲਵਾੜੀ, ਤੇ ਕਿੱਦਾਂ ਉਹ ਗੱਲ ਉਹਨਾਂ ਨੂੰ ਮੈਂ ਨਾ ਕਰਦੀ।
ਮੰਮੀ ਉਹ ਗੱਲ ਤੇ ਠੀਕ ਆ, ਮੈਨੂੰ ਸਕੂਟਰੀ ਲੈ ਕੇ ਦਿੱਤੀ ਹੁੰਦੀ ਨਾ ਤੇ ਮੇਰੀ ਦਰਾਣੀ ਨੇ ਮੈਨੂੰ ਤਰਲੇ ਨਹੀਂ ਮਾਰਨੇ ਪੈਂਦੇ।
ਮੈਨੂੰ ਤਰਲੇ ਇੰਨੇ ਮਾਰਨੇ ਪੈਂਦੇ, ਜਦੋਂ ਕਿਤੇ ਸ਼ਹਿਰ ਬਾਹਰ ਜਾਣਾ ਹੁੰਦਾ ਨਾ, ਉਹਦੀ ਸਕੂਟਰੀ ਮੰਗਣੀ ਪੈਂਦੀ ਆ ਤੇ ਅਗਲੀ ਛੱਤੀ ਛੱਤੀ ਗੱਲਾਂ ਕਰਦੀ ਮੇਰੇ ਮੂੰਹ ਤੇ, ਤੇ ਭਾਵੇਂ ਨਾ ਕਰੇ, ਨਿਆਣਿਆਂ ਸਾਹਮਣੇ ਕਰਦੀ ਤੇ ਨਿਆਣੇ ਮੈਨੂੰ ਆਣ ਕੇ ਦੱਸ ਦਿੰਦੇ ਆ। ਜੇ ਸਕੂਟਰੀ ਲੈ ਕੇ ਦਿੱਤੀ ਹੁੰਦੀ ਨਾ ਤੇ ਮੈਂ ਉਹਦੀ ਹਿੱਕ ਤੇ ਦੀਵਾ ਬਾਲਣਾ ਸੀ।
ਤੇ ਲੈ ਇਹ ਕਿੱਦਾਂ ਦੀ ਗੱਲ ਕਰਨ ਡਈ ਤੂੰ? ਸਕੂਟਰੀ ਲੈ ਕੇ ਦੇ- ਇੱਕ ਵਾਰੀ ਮੂੰਹ ਤੇ ਪੁੱਟਦੀ ਤੂੰ ਵੀ ਮੰਮੀ ਮੇਰੇ ਕੋਲ ਸਕੂਟਰੀ ਹੈ ਨਹੀਂ, ਮੈਂ ਦਰਾਣੀ ਦੀ ਮੰਗਦੀ ਆ, ਤੇ ਮੈਂ ਤੈਨੂੰ ਉਸ ਵੇਲੇ ਸਕੂਟਰੀ ਲੈ ਕੇ ਦਿੰਦੀ।
ਤੇ ਮੰਮੀ
ਚੱਲ ਕਿੱਦਾਂ ਦੀ ਸਕੂਟਰੀ ਲੈਣੀ, ਮੈਂ ਤੈਨੂੰ ਅੱਜ ਲੈ ਦਿੰਦੀ ਆ। ਤੇਰੇ ਨੂੰ ਸਕੂਟਰੀਆਂ ਚੰਗੀਆਂ ਕਿਤੇ?
ਨਹੀਂ ਠੀਕ ਵਾ, ਫਿਰ ਮੈਨੂੰ ਲੈ ਕੇ ਦੇ ਕੇ। ਤੇ ਨਾਲੇ ਤੈਨੂੰ ਕਿਹੜਾ ਭੁਲੇਖਾ ਵੀ ਮੇਰੇ ਕੋਲ ਸਕੂਟਰੀ ਨਹੀਂ ਹੈਗੀ?
ਤੇ ਆਹੋ ਤੇ ਲੈ ਕੇ ਦਊਂਗੀ। ਤੇ ਮੇ
ਮੋਟਰਸਾਈਕਲ ਹੀ ਹੈ ਇੰਤਰਾ ਸੜਿਆ ਜਿਹੜਾ ਦਾਜ ਦਿੱਤਾ ਸੀ।
ਮੇਰੀ ਗੱਲ ਸੁਣ, ਮੇਰੇ ਦਿਲ 'ਚ ਕੀ ਪਤਾ ਜੇ ਚਲਾਉਣੀ ਸਿੱਖੀ ਆ ਕਿ ਨਹੀਂ, ਤੇ ਮੈਨੂੰ ਤੂੰ ਦੱਸਿਆ ਕਦੀ ਵੀ ਮੈਂ ਚਲਾ ਲੈਣੀ ਆ? ਨਹੀਂ ਤੇ ਮੈਂ ਤਾਂ ਹੁਣ ਕਦੀ ਦੀ ਲਾ ਦੇਣੀ ਸੀ।
ਨਹੀਂ, ਉਦੋਂ ਤੇ ਮੇਰਾ ਡੈਡੀ ਨੇ ਕੋਈ ਨਹੀਂ ਸੋਚਿਆ। ਬਾਕੀ ਸਾਰੇ ਆਪਣੇ ਆਪਣੀ ਥਾਈਂ ਚੰਗੇ ਆ, ਮੈਂ ਹੀ ਇੱਕ ਮਾੜੀ ਮਾਤੜ ਵਾਂ ਬਸ ਵਿੱਚ।
ਲੈ ਦੱਸ ਮਾਤੜ ਕਿਉਂ ਆ? ਜਿਹੜੀ ਚੀਜ਼ ਦੀ ਤੈਨੂੰ ਲੋੜ ਆ, ਸਕੂਟਰੀ ਦੀ ਲੋੜ, ਤੂੰ ਸਕੂਟਰੀ ਅੱਜ ਕਢਵਾ ਲਾ। ਪੈਸੇ ਮੈਂ ਦੇਣੇ ਤੈਨੂੰ, ਇਹ ਗੱਲ ਨਾ ਕੀ ਲੱਗੇ। ਜਿਹੜੀ ਚੀਜ਼ ਨਹੀਂ ਹੈਗੀ, ਮੈਂ ਤੈਨੂੰ ਅੱਗੇ ਵੀ ਕਿਹਾ ਵਾ ਵੀ ਤੂੰ ਲੈ ਲਾ।
ਠੀਕ ਆ ਮੰਮੀ, ਜਿੱਦਣ ਹੁਣ ਮੈਂ ਜਾਣਾ ਵਾ ਨਾ, ਹੁਣ ਮੈਂ ਸਕੂਟਰੀ ਲੈ ਕੇ ਹੀ ਜਾਣਾ ਵਾ। ਤੇ ਵੇਖ ਲਾ, ਹੁਣ ਗਿਆ ਹੀ ਚੁੰਮਚਾ ਬੁੱਢੀ ਦਾ ਬਣਨ, ਇਹਦਾ ਵੀ ਬੜਾ ਕਸੂਰ ਹੀ ਉਹ।
ਚੱਲ ਚ- ਚੱਲ ਕੋਈ ਨਹੀਂ, ਮੈਂ ਵੇਖਦੀ ਆ ਨਾ ਜਾ ਕੇ ਵੀ ਕਿਹੜਾ ਫੱਟ ਵੱਜਾ ਵਾ ਜਿਹੜਾ ਇੰਨਾ ਬੋਲਦਾ ਵਾ ਇਹ। ਵੇਖ ਕੇ ਆਉਣੀ ਮੈਂ, ਤੂੰ ਬਹਿ।
ਮੰਮੀ ਵੇਖਣਾ ਤੇ ਚਾਹੀਦਾ ਹੀ ਆ, ਫੇਰ ਹੀ ਪਤਾ ਲੱਗੂਗਾ।
ਆਹੋ ਤੂੰ ਬਹਿ ਤੂੰ ਇੱਥੇ, ਮੈਂ ਵੇਖ ਕੇ ਆਉਣੀ ਆ। ਸਾਹ ਚੰਗੀ ਤਰ੍ਹਾਂ ਨੂੰ ਰਾਏ ਪਾਉਣੀ ਜੇ ਠੀਕ ਨਾ ਹੋਵੇ।
ਔਂਤਰੀ ਚਲਿੱਤਰਾਂ ਹੱਥੀ ਇੱਕ ਸੂਟ ਕੀ ਧੋਣਾ ਪੈ ਗਿਆ, ਉੱਥੇ ਨਾਲ ਹੀ ਢਹਿ ਢੇਰੀ ਹੋ ਗਈ ਆ।
ਨਹੀਂ ਹੁਣ ਸੁੱਤੀ ਆ, ਦੱਸ ਮੈਨੂੰ ਕਿੱਥੇ ਤੇਰੇ ਫੱਟ ਵੱਜ ਗਿਆ ਵਾ? ਕੀ ਗੋਲੀ ਵੱਜ ਗਈ ਤੈਨੂੰ?
ਤੁਹਾਨੂੰ ਮੈਂ ਕੀ ਆਖ ਦਿੱਤਾ ਤੁਸੀਂ ਮੇਰੇ ਦੁਆਲੇ?
ਤੂੰ ਨੀ ਆਖਿਆ ਆ ਜਿਹੜੇ ਮੁੰਡੇ ਨੂੰ ਸਿਖਾਲ ਕੇ ਮੇਰੇ ਵੱਲ ਘੱਲਿਆ ਵਾ, ਕਿੰਨਾ ਬੋਲ ਕੇ ਆਇਆ ਵਾ, ਏਦਾਂ ਕਰੀਦਾ ਵਾ?
ਮੰਮੀ, ਮੈਂ ਕੀ ਸਿਖਾ ਲਿਆ ਉਹਨਾਂ ਨੂੰ?
ਤੂੰ ਜੋ ਕਿਹਾ ਮੈਂ ਡਿੱਗ ਕੇ ਸੱਟ ਲਵਾ ਲਈ ਆ, ਲੀੜੇ ਧੋਣੇ ਦਿੱਤੇ, ਤੈਨੂੰ ਇਹ ਤੇ ਨਹੀਂ ਕਿਹਾ ਕਿ ਉਸ ਵੇਲੇ ਤੋਂ ਸ਼ਾਮਾਂ ਨੂੰ ਧੋ ਲੈਂਦੀ ਹਾਂ।
ਤੇ ਮੰਮੀ ਆਖਰ ਕਿੱਧਰ ਦੀ ਆ ਗਈ ਆ? ਹੁਣ ਮੈਨੂੰ ਆਖੀ ਜਾਂਦੇ ਤੈਨੂੰ ਆਪਣੇ ਸਰੀਰ ਦਾ ਨਹੀਂ ਪਤਾ, ਤੂੰ ਕਿਉਂ ਕੱਪੜੇ ਧੋਣ ਗਈ? ਜੇ ਮੈਂ ਫਿਰ ਉਹਨੂੰ ਦੱਸਣਾ ਹੀ ਵੀ ਮੈਨੂੰ ਕਹਿ ਦੀਦੀ ਨੇ ਮੇਰਾ ਸੂਟ ਧੋ ਦੇ, ਹੁਣ ਮੈਂ ਦੱਸ ਦਿੱਤਾ ਤੇ ਹੁਣ ਤੁਹਾਨੂੰ ਬੜੀਆਂ ਮਿਰਚਾਂ ਲੱਗਣ ਡਈਆਂ ਤੁਹਾਡੇ ਦੁਆਲੇ ਹੋਇਆ ਤੇ।
ਅੱਛਾ ਅੱਛਾ, ਦਿਵਾਲੇ ਤੇ ਤੂੰ ਹਰ ਵੇਲੇ ਕਰ ਹੀ ਛੱਡਦੀ ਆ, ਕੋਈ ਕਸਰ ਛੱਡਦੀ ਆ? ਮਾਂ ਪੁੱਤਾਂ 'ਚ ਬਿੜ ਤੂੰ ਹੀ ਪਾਈ ਆ, ਨਹੀਂ ਤੇ ਮੇਰਾ ਪੁੱਤ ਉੱਥੋਂ ਤੱਕ ਨਹੀਂ ਕਿਤੇ ਮੇਰੇ ਤੋਂ ਪੁੱਛੇ ਤੋਂ ਬਗੈਰ ਤੁਰਦਾ।
ਮੈਂ ਨਹੀਂ ਕੁਛ ਵੀ ਆਖਿਆ ਮਾਤਾ, ਮੇਰੇ ਦੁਆਲੇ ਨਾ ਹੋ ਆਣ ਕੇ।
ਤੇ ਹੋਰ ਕੌਣ ਆਂਦਾ ਉਹਨੂੰ? ਕਿੰਨੇ ਦੱਸਿਆ ਉਹਨੂੰ ਵੀ ਮੈਂ ਡਿੱਗ ਪਈ ਹੈ?
ਤੇ ਦੱਸ ਹੁਣ ਮੈਂ ਡਿੱਗੀ ਤੇ ਡਿੱਗੀ ਆਖਣਾ ਸੀ, ਨਾਲੇ ਮੈਂ ਕਿਹੜਾ ਆਪ ਉਹਨੂੰ ਆਖਿਆ ਮੈਂ ਡਿੱਗ ਪਈ? ਉਹ ਮੈਨੂੰ ਡਿੱਗੀ ਨੂੰ ਆਣ ਕੇ ਚੁੱਕਿਆ, ਉਹਨੇ ਵੇਖਿਆ ਤੇ ਫੇਰ ਹੀ ਉਹਨੇ ਤੁਹਾਨੂੰ ਆਖਿਆ ਵਾ।
ਅੱਜ ਜਰਾ ਕਿ ਏਸੀ ਥੱਲੇ ਲੰਮੇ ਪੈ ਗਏ, ਤੈਨੂੰ ਗਾਸ਼ ਪੈ ਗਈ ਆ। ਹਾਂ, ਜਾਂ ਏਸੀ ਲਾ ਕੇ ਲੰਮੇ ਪੈ ਗਈਆਂ। ਸਾਡਾ ਵੀ ਜੀ ਕਰਦਾ ਵੀ ਘੜੀ ਲੰਮੇ ਪਈਏ। ਉਹ ਤੇ ਮੈਨੂੰ ਕੁੜੀ ਆਂਦੀ ਬਾਹਰ ਤੂੰ ਗਰਮੀ ਦੇ ਵਿੱਚ ਮਰਦੀ ਰਹਿੰਦੀ ਟਾਹਲੀ ਥੱਲੇ, ਮਾਤਾ ਅੰਦਰ ਵਿਆਹ ਕਰ। ਮੈਂ ਤਾਂ ਤਾਂ ਬੁਰਿਆ ਪਾਪਾ ਨੂੰ ਬਹਿ ਗਈ।
ਤੇ ਮੈਂ ਕੀ ਆਖਿਆ ਤੁਹਾਨੂੰ? ਏਸੀ ਤੋਂ ਮਨਾ ਕੀਤਾ, ਹੁਣ ਲਾਈਟ ਚਲ ਗਈ, ਹੁਣ ਏਸੀ ਕਾਹਤੇ ਚਲਾਉਣਾ ਜੇ? ਪਾਥੀਆਂ ਤੇ ਚਲਾਉਣਾ ਜੇ?
ਅੱਛਾ, ਤੂੰ ਆ ਪੱਖਾ ਪਾਥੀਆਂ ਤੇ ਲਾਇਆ ਵਾ?
ਮਾਤਾ, ਮੇਰੀ ਸੁਣ ਲਓ ਗੱਲ, ਬਹੁਤੀਆਂ ਮੇਰੇ ਨਾਲ ਗੱਲਾਂ ਨਾ ਕਰੋ। ਉਹ ਬੱਤੀ ਬੰਦ ਹੋ ਗਈ ਆ ਤੇ ਪੱਖੇ ਦੋ ਨਹੀਂ ਚਲਾਉਣੇ। ਰਾਤ ਨੂੰ ਮੁੜ ਕੇ ਕੁੜੀ ਤੜਫਦੀ ਆ ਤੇ ਮੇਥੋਂ ਪੱਖੀ ਨਹੀਂ ਗੀ ਝੱਲੀ ਜਾਂਦੀ, ਨਾ ਨਿਆਣੀ ਮੇਥੋਂ ਤੜਫਦੀ ਵੇਖੀ ਜਾਂਦੀ ਆ। ਜਾਂ ਤੁਸੀਂ ਇੱਥੇ ਆ ਜਾਓ ਤੇ ਜਾਂ ਮੈਂ ਤੁਹਾਡੇ ਕੋਲ ਆ ਜਾਂਦੀ ਆ। ਪੱਖਾ ਇੱਕ ਇੱਕ ਪੱਖਾ ਚਲਾਈਏ, ਦੋਵੇਂ ਪੱਖੇ ਚਲਾਇਆ ਇਨਵਰਟਰ ਡਾਊਨ ਹੋ ਜਾਣਾ ਵਾ।
ਮੇਰਾ ਨੀ ਜੀ ਕਰਦਾ ਤੇਰੇ ਮੇਰਾ ਨੀ ਜੀ ਕਰਦਾ ਤੇਰੇ ਲਾਗੇ ਬਹਿਣ ਨੂੰ, ਤੇ ਨਾ ਮੈਂ ਬਹਿਣਾ ਹੀ ਆ। ਤੇ ਰਹੀ ਗੱਲ ਪੱਖੇ ਦੀ, ਪੱਖੇ ਚੱਲਣੇ ਆ। ਤੇਰੀ ਕੁੜੀ ਨਹੀਂ ਸੌਂਦੀ, ਤੇਰੀ ਕੁੜੀ ਨੂੰ ਅਗਰ ਗਰਮੀ ਲੱਗਦੀ ਆ ਤਾਂ ਮੇਰੀ ਜਿਹੜੀ ਚਾਰ ਦਿਨ ਆਈ ਉਹਨੂੰ ਕੋਈ ਗਰਮੀ ਨੀ ਲੱਗਦੀ ਹਨਾ। ਉਹ ਬਹਿ ਗਈ ਤੇ ਤੈਨੂੰ ਨੇਰੀਆਂ ਆਉਂਦੀਆਂ।
ਮੰਮ- ਮੰਮੀ ਮੰਮੀ, ਉਹਦੀ ਭਤੀ ਲੱਗਦੀ, ਤੇਰੀ ਪੋਤੀ ਲੱਗਦੀ, ਤੈਨੂੰ ਕੋਈ ਦੁੱਖ ਨਹੀਂ ਨਿੱਕੇ ਜਿਹੇ ਬੱਚੇ ਦਾ ਆਉਂਦਾ।
ਤੇ ਆਹ ਪੱਖਾ ਬੰਦ ਕਰ, ਇਹ ਕੋ ਚਲਾਇਆ ਫਿਰ ਤੂੰ?
ਤੇ ਮੈਂ ਤੇ ਆਖਣ ਡਈ ਆ ਵੀ ਮੈਂ ਤੁਹਾਡੇ ਕੋਲ ਆ ਜਾਂਦੀ ਆ।
ਐਵੇਂ ਆ ਜੰਨੀ ਆ ਤੂੰ, ਜਿਹੜੀ ਉਹ ਗੱਲ ਹਰ ਵੇਲੇ ਪੁੱਠੀਆਂ ਹੀ ਗੱਲਾਂ ਕਰਦੀ ਰਹਿੰਦੀ, ਉਹਨੂੰ ਸਕਾਲ ਸਕਾਲ ਕੇ ਸਾਡੇ ਦੁਆਲੇ ਕਰ ਛੱਡਦੀ ਆ। ਏਦਾਂ ਨੀ ਘਰਾਂ ਦੇ ਝੱਟ ਲੰਘਦੇ ਹੁੰਦੇ ਜਿੱਦਾਂ ਤੂੰ ਲੰਘਾਉਣੀ ਆ। ਤੇ ਨਾਲੇ ਇਨਵੇਟਰ ਤੇਰੇ ਪੇਕਿਆਂ ਤੋਂ ਨਹੀਂ ਆਇਆ, ਅਸੀਂ ਆਪ ਹੀ ਲਿਆ ਵਾ। ਇਹਨੂੰ ਬੰਦ ਕਰ ਜਿਹੜਾ ਤੂੰ ਲਾ ਕੇ ਰੱਖਦੀ ਆ। ਆਹ ਇਹਨੂੰ ਬੰਦ ਕਰ। ਆਹ ਹੁਣ ਵੇਖੂੰਗੀ ਨਾ ਕਿੱਦਾਂ ਇਨਵੇਟਰ ਮੁੱਕਦਾ।
ਹੈ ਵੇਖ ਤੇ ਸਹੀ, ਜਾਂਦੀ ਜਾਂਦੀ ਤੇ ਪੱਖਾ ਬੰਦ ਕਰ ਗਈ ਆ। ਇਹਨੂੰ ਆਂਦੇ ਵੀ ਕਲਯੁਗੀ ਸੱਸ, ਸੱਚੀ ਆ ਕਲਯੁਗੀ ਸੱਸ ਆ। ਦੱਸ ਜੇ ਮੇਰਾ ਤਰਸ ਨਹੀਂ ਤੇ ਆਪਣੀ ਪੋਤੀ ਦਾ ਤਰਸ ਕਰ ਲਵੇ ਵੀ ਉਹਨੇ ਕੁੜੀ ਨੇ ਰਾਤ ਨੂੰ ਸੌਣਾ ਵਾ। ਲੋਕੀ ਨੂੰਹਾਂ ਦਾ ਨਹੀਂ ਕਰਦੇ ਤੇ ਆਂਦੇ ਹੁੰਦੇ ਮੂਲ ਨਾਲੋਂ ਵਿਆਜ ਪਿਆਰਾ, ਲੋਕੀ ਪੋਤੇ ਪੋਤੀਆਂ ਦਾ ਕਰ ਲੈਂਦੇ। ਸੱਚੀ ਮੰਮੀ ਦੇ ਤੇ ਮੱਥੇ ਤਰੇਲੀ ਨਹੀਂ ਆਉਂਦੀ ਮਾਸਾ ਵੀ। ਮੈਨੂੰ ਕਿਹੜਾ ਗੋਲੀ ਮਾਰ ਦੇਣ ਲੱਗੀਆਂ ਵਾ। ਨਹੀਂ ਤੇ ਨਾ ਸਹੀ, ਇਹਨਾਂ ਦਾ ਹੀ ਬੁੰਡਾ ਉੱਚਾ ਹੋ ਲੇ, ਇਹਨਾਂ ਦਾ ਹੀ ਬੋਦਾ ਉੱਚਾ ਹੋ ਜੇ। ਮੈਂ ਜਾ ਕੇ ਇਹਨਾਂ ਦੇ ਲਾਗੇ ਬਹਿ ਜਾਨੀ, ਇਹੋ ਆਖਣਗੀਆਂ ਨਾ ਮਨੇ ਕਰਕੇ ਆਈਆਂ ਤੇ ਲਾਗੇ ਆ ਗਈ ਆ। ਦੱਸ ਇੰਨਾ ਬਿੱਲ ਆਉਂਦਾ, ਸਾਰਾ ਕੁਝ ਆ, ਮੋਟਰਾਂ ਚੱਲਦੀਆਂ ਕਈ ਕੁਝ, ਆਪ ਨੂੰ ਸਾਨੂੰ ਬਿੱਲ ਭਰਨਾ ਪੈਂਦਾ ਤੇ ਕਿੱਦਾਂ ਏਸੀ ਲਾ ਕੇ ਲੰਮੇ ਪਈਆਂ। ਮੈਂ ਕਿਹੜਾ ਏਸੀ 'ਚ ਸੌਣਾ ਮਨਾ ਕਰਦੀ ਆ? ਇਹੋ ਹੀ ਆਖਿਆ ਵੀ ਰਾਤ ਨੂੰ ਲਾਈਟ ਬਹੁਤ ਇਸ ਟਾਈਮ ਤੇ ਘੱਟ ਆਉਣ ਡਈ ਆ ਤੇ ਬੰਦ ਕਰ ਦੋ ਪੱਖਾ, ਇੱਕ ਪੱਖਾ ਚਲਾ ਲੈਨੇ ਆ। ਹੈ ਪੰਜਾਹ ਪੰਜਾਹ ਗੱਲਾਂ ਮੈਨੂੰ ਸੁਣਾ ਗਈ ਆ। ਤੇ ਦੱਸ ਮੈਂ ਕੀ ਕਰਾਂ ਜੇ ਮੈਂ ਉੱਥੇ ਡਿੱਗ ਪਈ ਆ? ਮੇਰਾ ਕੋਈ ਕਸੂਰ ਆ? ਪਤਾ ਨਹੀਂ ਕੀ ਕਰਦੀ ਆ ਮੰਮੀ ਵੀ, ਚੌਵੀ ਘੰਟੇ ਮੇਰੇ ਦੁਆਲੇ ਹੀ ਹੋਈ ਰਹਿਣਾ ਵਾ। ਚੱਲ ਮਨਾ, ਚੁੱਪ ਵੱਟ ਗੁਜ਼ਾਰਾ ਕੱਟ, ਭਲੇ ਦਿਨ ਆਉਣਗੇ। ਮੈਂ ਜਾ ਕੇ ਚੁੱਪ ਕਰਕੇ ਉੱਥੇ ਬਹਿ ਜਾਨੀ ਆ, ਹੋਰ ਕੀ ਕਰਨਾ ਵਾ। ਦੀਦੀ, ਥੋੜੇ ਜਿਹੇ ਪਰਾਂ ਨੂੰ ਹੋਇਓ, ਮੈਂ ਵੀ ਇੱਥੇ ਲੰਮੇ ਪੈ ਜਾ।
ਨਹੀਂ ਭੈਣਾ, ਦੂਜੇ ਕਮਰੇ 'ਚ ਚਲ ਜਾ ਜੇ ਮੈਂ ਲੰਮੀ ਪੈ ਹੀ ਗਈ ਆ ਤੇ।
ਦੀਦੀ, ਮੈਂ ਆਖਣੀ ਹੈ ਪੱਖਾ ਇੱਥੇ ਚੱਲਣ ਡਿਆ ਤੇ ਇੱਥੇ ਲੰਮੇ ਪੈ ਜਾ, ਇਨਵਰਟਰ ਡਾਊਨ ਹੋ ਜਾਣਾ, ਫਿਰ ਰਾਤ ਨੂੰ ਫੇਰ ਲੋੜ ਹੁੰਦੀ ਪੱਖਿਆਂ ਦੀ।
ਪੱਖਿਆਂ ਦੀ ਕਾਹਦੀ ਲੋੜ ਹੁੰਦੀ ਆ? ਉੱਧਰ ਚਲ ਜਾ, ਕਿਤੇ ਨਹੀਂ ਇਨਵਰਟਰ ਡਾਊਨ ਹੁੰਦਾ। ਮੈਨੂੰ ਇੱਥੇ ਲੰਮੀ ਪੈ ਲੈਂਦੇ, ਮੈਨੂੰ ਆਦਤ ਪਈ ਆ ਖੁੱਲੇ ਹੋ ਕੇ ਲੰਮੇ ਪੈਣ ਦੀ।
ਦੀਦੀ, ਕੀ ਤੁਸੀਂ ਬੋਲਣ ਲੱਗ ਪਏ ਜੇ? ਇਹੋ ਕੁਛ ਹੀ ਮੰਮੀ ਬੋਲਣ ਡਈ ਸੀ ਉੱਥੇ। ਬੁਖਾਰ ਮੈਨੂੰ ਚੜਿਆ, ਮੈਥੋਂ ਨਹੀਂ ਪੱਖੇ ਤੋਂ ਬਿਨਾਂ ਲੰਮੇ ਪਿਆ ਜਾਣ ਡਿਆ।
ਜੇ ਬੁਖਾਰ ਚੜਿਆ ਤਾਂ ਤੈਨੂੰ ਸਿਰਫ ਪੱਖੇ ਦੀ ਲੋੜ ਹੋਣੀ ਨਹੀਂ ਚਾਹੀਦੀ।
ਠੰਡ ਲੱਗਦੀ ਹੈ ਨਾ ਸਰੀਰ ਨੂੰ, ਉੱਥੇ ਬਾਹਰ ਲੋਬੀ ਚ ਲੰਮੀ ਪੈ ਜਾ ਫਿਰ।
ਦੀਦੀ, ਠੰਡ ਵਾਲਾ ਹੀ ਬੁਖਾਰ ਨਹੀਂ ਹੁੰਦਾ, ਗਰਮੀ ਦਾ ਬੁਖਾਰ ਚੜਿਆ, ਅੱਗ ਲੱਗਣ ਦੀ, ਸਰੀਰ ਚੋਂ ਸੇਕ ਨਿਕਲਣ ਦਿਆ ਵਾ।
ਭਾਬੀ, ਓਦਾਂ ਇੱਕ ਗੱਲ ਵੇਖੀ ਆ ਮੈਂ, ਹਰ ਗੱਲ ਨਾ ਤੂੰ ਸਿਰ ਤੇ ਚੁੱਕ ਲੈਨੀ ਆ। ਉਹ ਇੱਕ ਸੂਟ ਧਵਾਇਆ ਵਾ ਤੇਰੇ ਕੋ, ਉਹ ਵੀ ਸਿਰ ਤੇ ਚੁੱਕ ਲਿਆ ਤੇ ਵੀਰ ਨੂੰ ਇੱਥੇ ਲੜਨ ਘਲਾਤਾ। ਉਹ ਮੇਰਾ ਵੀਰ ਕਦੀ ਮੇਰੇ ਨਾਲ ਲੜਿਆ ਨਹੀਂ, ਉਹ ਜਿੰਨਾ ਵਿਆਹ ਕਰਾ ਕੇ ਉਹ ਬਦਲ ਗਿਆ ਵਾ ਨਾ, ਮੈਂ ਹੀ ਵੇਖਣ ਡਈ ਆ ਸਾਰਾ ਕੁਝ।
ਹਾਂ ਹਾਂ ਦੀਦੀ, ਸਾਰਿਆਂ ਨੂੰ ਬਦਲੇ ਹੀ ਲੱਗਦੇ ਆ। ਪਤਾ ਨਹੀਂ ਕਿਉਂ ਜਦੋਂ ਨੂੰਹਾਂ ਘਰ ਆ ਜਾਂਦੀਆਂ, ਭਰਜਾਈਆਂ ਆ ਜਾਂਦੀਆਂ ਨਨਾਣਾਂ ਦੀਆਂ, ਕਿਉਂ ਉਹਨਾਂ ਦੇ ਮਨ 'ਚ ਫਰਕ ਪੈ ਜਾਂਦਾ। ਮੈਂ ਤੇ ਕੋਈ ਵੀ ਨਹੀਂ ਕਿਹਾ। ਹੁਣ ਜਦੋਂ ਮੈਂ ਉੱਥੇ ਚੱਕਰ ਆਇਆ, ਡਿੱਗੀ ਪਈ ਆ, ਤੁਸੀਂ ਮੈਨੂੰ ਲੈ ਆਉਂਦੀਆਂ, ਬਾਂਹ ਫੜ ਕੇ ਵੇਖ ਲੈਂਦੀਆਂ, ਉਹਨੂੰ ਨਾ ਪਤਾ ਲੱਗਦਾ। ਫੇਰ ਮੈਂ ਦੱਸਦੀ, ਫੇਰ ਆਂਦੇ ਲੁੱਤੀ ਲਾਈ ਆ।
ਨਹੀਂ ਤੇ ਸਾਨੂੰ ਸੁਪਨਾ ਆਉਣਾ ਵੀ ਤੂੰ ਉੱਥੇ ਡਿੱਗੀ ਪਈ ਆ।
ਉਹ ਮੈਨੂੰ ਗੁੱਸੇ ਹੋਣ ਡੇ ਸੀ ਵੀ ਤੂੰ ਕੱਪੜੇ ਲੈ ਕੇ ਕਿਉਂ ਗਈ, ਤੇ ਮੈਂ ਤੇ ਇਸ ਹਿਸਾਬ ਨਾਲ ਉਹਨਾਂ ਨੂੰ ਕਿਹਾ ਵੀ ਦੀਦੀ ਨੇ ਪਾਉਣਾ ਹੁਣੇ, ਦੀਦੀ ਆਂਦੀ ਮੈਂ ਪਾਉਣਾ ਵਾ, ਤੇ ਮੈਂ ਤਾਂ ਧੋਣ ਬਹਿ ਗਈ। ਪਰ ਦੀਦੀ ਤੁਸੀਂ ਨਾ ਦੂਜੇ ਪਾਸੇ ਗੱਲ ਲੈ ਜਾਂਦੇ। ਅੱਗੇ ਮੰਮੀ ਇਹੋ ਗੱਲਾਂ ਕਰਦੀ ਆਈ ਆ, ਹੁਣ ਤੁਸੀਂ ਮੈਨੂੰ ਘੜੀ ਪੈ ਲੈਣ ਦੋ ਲੰਮੇ, ਰਾਤ ਨੂੰ ਰੋਟੀ ਪਾਣੀ ਦਾ ਵੇਲਾ ਹੋ ਜਾਣਾ ਵਾ।
ਭਾਬੀ ਮੈਨੂੰ ਤਾਂ ਲੱਗ ਵੇਲਾ ਤੇ ਹੋ ਹੀ ਜਾਣਾ ਰੋਟੀ ਪਾਣੀ ਦਾ, ਉਹ ਵੀ ਮੈਨੂੰ ਪਤਾ, ਮੈਨੂੰ ਤਾਂ ਲੱਗਣ ਨਹੀਂ ਡਿਆ ਤੁਹਾਨੂੰ ਬੁਖਾਰ ਹੋਇਆ ਵਾ। ਤੁਸੀਂ ਤਾਂ ਲੜਨ ਦੇ ਮੂਡ 'ਚ ਆਏ ਆ। ਮੈਂ ਇਹੋ ਹੀ ਕਹਿ ਤਾ ਨਾ, ਬਾਹਰ ਜਾ ਕੇ ਲੰਮੇ ਪੈ ਜਾਓ, ਉਹ ਦੂਜੇ ਕਮਰੇ 'ਚ ਪੈ ਜਾਓ।
ਆਹੋ ਦੀਦੀ, ਤੁਹਾਂ ਤੇ ਸਾਰਿਆਂ ਨੇ ਫੇਰ ਰਾਤ ਨੂੰ ਰੋਟੀ ਮੰਗਣ ਡੈ ਪੈਣਾ ਤੇ ਮੈਂ ਤੇ ਫੇਰ ਕੰਮ ਕਰਨੇ ਆ। ਦੋ ਘੜੀਆਂ ਮੈਂ ਰੈਸਟ ਕਰਨ ਆਈ ਤੇ ਤੁਸੀਂ ਉਹ ਗੱਲ ਫੇਰ ਮੈਨੂੰ ਬੋਲਣ ਲੱਗ ਪਏ ਹੋ।
ਇਹ ਕੀ ਮਤਲਬ ਹੋਇਆ ਭਲਾ, ਰੋਟੀ ਮੰਗਣ ਲੱਗ ਪੈਣਾ? ਤੇ ਮੰਗਣੀ ਨਹੀਂ ਆ?
ਤੇ ਦੀਦੀ ਜੀ, ਰਾਤ ਦਾ ਵੇਲਾ ਹੋਣਾ, ਸਾਰਿਆਂ ਰੋਟੀ ਆਖਣਾ ਹੀ ਆ ਫੜਾਓ।
ਹੁਣੇ ਤੂੰ ਮਿਹਣੇ ਮਾਰਨ ਵੀ ਲੱਗ ਪਈ ਆ, ਹੱਦ ਹੋ ਗਈ ਆ ਤੁਹਾਡੇ ਵਾਲੀ। ਕੀ ਗੱਲ, ਮੇਰੀ ਰੋਟੀ ਦਾ ਭਾਰ ਹੋ ਗਿਆ? ਦੱਸਦੀ ਆ ਨਾ ਹੁਣੇ ਵੀਰ ਨੂੰ ਵੀ ਮੇਰੀ ਰੋਟੀ ਦਾ ਭਾਰ ਆ ਤੁਹਾਡੇ ਕੋਲ ਹੁਣ। ਜੇ ਮੈਂ ਆ ਗਈ ਆ ਚਾਰ ਦਿਨ ਤੇ ਤੁਹਾਡੇ ਅੱਖਾਂ 'ਚ ਰੜਕਣ ਵੀ ਲੱਗ ਪਈ ਆ।
ਦੀਦੀ ਵੇਖ ਲਾ ਫੇਰ ਦੀਦੀ ਉਹ ਗੱਲ ਆ ਗਈ ਆ ਨਾ ਜਿਹੜੀ ਗੱਲ ਤੋਂ ਮੈਂ ਡਰਦੀ ਆ। ਤੁਸੀਂ ਫੇਰ ਦੂਜੇ ਪਾਸੇ ਗੱਲ ਲੈ ਗਏ ਨਾ, ਮੈਂ ਗੱਲ ਸਿੱਧੀ ਕਰਦੀ ਆ। ਹਮੇਸ਼ਾ ਤੁਸੀਂ ਗੱਲ ਕਿਉਂ ਪੁੱਠੀ ਪਾਉਂਦੇ ਹੋ? ਮੈਂ ਤੇ ਇਹ ਕਿਹਾ ਮੈਨੂੰ ਰੈਸਟ ਕਰ ਲੈਣ ਦੋ, ਮੈਂ ਫੇਰ ਰੋਟੀ ਪਾਣੀ ਬਣਾਉਣਾ, ਰੋਟੀ ਦੇ ਟਾਈਮ ਸਾਰਾ ਰੋਟੀ ਮੰਗਣੀ ਆ। ਤੁਸੀਂ ਲੈ ਕੇ ਆਪਣੇ ਵੱਲ ਗੱਲ ਵੀ ਮੇਰੀ ਰੋਟੀ ਚੁੱਭਦੀ।
ਮੈਂ ਸਾਰਿਆਂ ਦੇ ਸਾਰਿਆਂ ਦਾ ਤਾਂ ਤੂੰ ਬਾਅਦ ਚ ਨਾਂ ਲਿਆ ਭਾਬੀ, ਪਹਿਲਾਂ ਮੇਰਾ ਨਾਂ ਲਿਆ ਵਾ, ਮੁੜ ਕੇ ਤੁਸੀਂ ਰੋਟੀ ਮੰਗਣ ਲੱਗ ਪੈਣੀ ਆ। ਮੇਰੀਆਂ ਰੋਟੀਆਂ ਚੁੱਭਣ ਲੱਗ ਪਈਆਂ, ਮੈਂ ਕੋਈ ਜ਼ਿਆਦੀਆਂ ਰੋਟੀਆਂ ਖਾਣੀ ਆ? ਹੱਦ ਹੋ ਗਈ ਆ ਤੁਹਾਡੇ ਵਾਲੀ। ਨਹੀਂ ਚੰਗੀ ਲੱਗਦੀ ਤੇ ਮੈਂ ਚੱਲ ਜਾਂਦੀ ਆ ਫਿਰ।
ਦੀਦੀ ਬੱਸ ਕਰੋ, ਬੱਸ ਕਰੋ ਤੁਸੀਂ ਵੀ।
ਕੀ ਕਰਨੀ ਹੈ ਗੁਰਮੀਤ?
ਕੁਛ ਨੀ, ਭਾਂਡੇ ਮਾਂਜ ਕੇ ਹਟੀ ਆਂ ਤੇ ਮੈਂ ਕਿਹਾ ਇੱਥੇ ਲਾ ਲਾ ਸਲਫ ਤੇ ਪੋਚਾ, ਪਾਣੀ ਪੂਣੀ ਜਿਹਾ ਡੁੱਲ ਗਿਆ ਹੈ।
ਤੈਨੂੰ ਕਿਹਾ ਸੀ ਰੈਸਟ ਨਾ ਰੈਸਟ ਕਰ ਤੇ ਤੂੰ ਕੰਮ ਨਾ ਕਰ ਕੋਈ ਵੀ।
ਕੀ ਕਰਾਂ ਫਿਰ, ਕੰਮ ਤੇ ਘਰ ਦੇ ਕਰਨੇ ਪੈਂਦੇ, ਬ- ਕੰਮ ਬੰਦੇ ਦਾ ਕਰਮ ਹੁੰਦੇ ਆ। ਆਹ ਕੀ ਆ?
ਆ ਲੈ ਫਰੂਟ ਲਿਆਂਦਾ ਵਾ, ਮੈਂ ਕਿਹਾ ਚੱਲ ਖਰਬੂਜਾ ਲੈ ਚੱਲ ਤੇ ਤੂੰ ਵੀ ਖਾ ਲਾ ਤੇ ਥੋੜਾ ਬਹੁਤਾ ਕੁੜੀ ਨੂੰ ਵੀ ਦੇ, ਉਹ ਵੀ ਕਿਤਾ ਮਰੀ ਪਈ ਹੈ ਬਿਲਕੁਲ ਕਦੇ।
ਮੈਂ ਤੁਹਾਨੂੰ ਆਖਿਆ ਸੀ ਨਾ, ਮਨੇ ਕੀਤਾ ਸੀ, ਜਾਂ ਤੇ ਮੈਂ ਤੰਗ ਕਰਾਂ ਤੁਹਾਨੂੰ ਜਿਹੜੇ ਕੰਮ ਵਾਸਤੇ ਤੁਸੀਂ ਉਹ ਚੀਜ਼ ਲਿਆਓ, ਫੇਰ ਤੁਸੀਂ ਮੰਨੇ ਨਹੀਂ ਨਾ।
ਉਹ ਚੱਲ ਕੋਈ ਗੱਲ ਨਹੀਂ ਆ, ਖਾ ਲਿਆ ਕਰ ਥੋੜਾ ਬਹੁਤਾ।
ਉਹ ਵੇਖ ਲਿਆ ਮੰਮੀ, ਵੇਲਾ ਕਿੱਦਾਂ ਫਰੂਟ ਜਾਣ ਡਿਆ ਅੰਦਰ, ਤੇ ਮੈਂ ਪਨੀਰ ਮੰਗ ਲਿਆ ਸੀ ਨਾ ਤੇ ਲੜਾਈ ਪਾ ਲਈ ਸੀ।
ਆਹੋ।
ਹਰ ਤੂੰ ਲਾਹਨਤ ਇਹੋ ਜਿਹੇ ਪਨੀਰ ਖਾਂਦੇ ਮੇਰੇ, ਜਿਹੜਾ ਮੈਂ ਪਨੀਰ ਖਾਦਾ ਹੁਣ ਤੇਰਾ ਢਿੱਡ ਹੀ ਦੁਖਣ ਲੱਗ ਗਿਆ ਪਨੀਰ ਖਾ ਖਾ ਕੇ।
ਨਹੀਂ ਬਲਜੀਤ, ਮੁੰਡੇ ਦੇ ਸਾਡੇ ਚ ਕਸੂਰ ਵਾ, ਇਹਨੂੰ ਤਾਂ ਗਾਸ਼ ਪੈ ਜਾਂਦੀ ਕੋਈ ਚੀਜ਼ ਮੰਗੋ ਤੇ ਕਹਿੰਦਾ ਮੇਰੇ ਕੋਲ ਹੈ ਹੀ ਕੁਛ ਨੀਗਾ। ਪਤਾ ਨਹੀਂ ਉਹਨੂੰ ਵੇਖ ਲਾ ਅੰਦਰ ਲਿਆ ਲਿਆ ਕੇ ਹਰ ਇੱਕ ਚੀਜ਼ ਦਿੰਦਾ ਵਾ। ਘਰ ਵਾਸਤੇ ਮੈਂ ਜੇ ਕੁਛ ਕਵਾਂ ਨਾ ਵੀ ਚੀਜ਼ ਲੈ ਆ ਜਾਂ ਸੌਦਾ ਪੱਤਾ ਲੈ ਆ, ਕਹਿਣਾ ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ, ਮੈਂ ਤਾਂ ਮਾਂ ਮਾਰੀ ਚੱਲਿਆ ਵਾਂ।
ਕੋਈ ਨੀ, ਨਿਆਣੀ ਨੂੰ ਮੈਂ ਇੱਥੋਂ ਘਰੋਂ ਹੀ ਚੀਜ਼ ਵਾਸਤੇ ਬਣਾ ਦਿੰਨੀ ਹੁੰਨੀ ਥੋੜੀ ਬਹੁਤੀ ਖਾਣ ਨੂੰ।
ਚੱਲ ਕੋਈ ਗੱਲ ਨਹੀਂ ਆ, ਉਹਨੂੰ ਦੇ ਖਾਣਾ ਨਾਲ ਤੂੰ ਵੀ ਖਾ ਲਾ।
ਚੱਲ
ਜੇ ਦਿਲ ਨਹੀਂ ਕਰਦਾ ਹਾਲੀ ਤੇ ਕੋਈ ਨਹੀਂ, ਫਰਿੱਜ 'ਚ ਰੱਖ ਦੇ, ਠੰਡੇ ਹੋਣਗੇ ਫਿਰ ਖਾ ਲਈ ਬਾਅਦ ਚ।
ਠੀਕ ਹੈ, ਤੁਸੀਂ ਚੱਲੋ ਅੰਦਰ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ।
ਆਹੋ ਚੱਲ ਆ, ਕੋਈ ਗੱਲ ਨਹੀਂ, ਮੈਂ ਅੰਦਰ ਬੈਠਾ, ਚੱਲ ਕੋਈ
ਕਿੰਨਾ ਖਿਆਲ ਕਰਦੇ ਜੇ ਤੁਸੀਂ, ਬਥੇਰਾ ਮਨੇ ਕਰਦੀ ਆ। ਆਖਿਆ ਪੈਸੇ ਟੱਕੇ ਆਪਣੇ ਕੰਮ ਆਉਣਗੇ, ਪਰ ਕਿੱਥੇ ਮੰਨਦੇ ਨੇ।
ਤੇ ਇਹ ਨਹੀਂ ਸਮਝ ਲੱਗਦੀ, ਉਹ ਮਾੜੀ ਜਿਹੀ ਸੱਟ ਲੱਗੀ ਆ ਉੱਥੇ ਕਿਹੜਾ ਉਹਦਾ ਲਹੂ ਰੁੜ ਗਿਆ ਇੰਨਾ ਵੀ ਜਿਹੜਾ ਹੁਣ ਲਹੂ ਬਣਾਉਣ ਡਿਆ ਵਾ ਉਹਦਾ।
ਗੋਲੀ ਵੱਜੀ, ਉਹ ਚਲਿੱਤਰ ਕਰਕੇ ਖੇਖਣ ਕਰ ਕਰ ਦੱਸਦੀ ਹੋਣੀ ਅੰਦਰ, ਮੈਂ ਮਰ ਚੱਲੀ, ਮੈਨੂੰ ਕਮਜ਼ੋਰੀ ਹੋ ਗਈ, ਤਾਂ ਲਿਆ ਲਿਆ ਕੇ ਦੇਣ ਡਿਆ। ਉਹਦਾ ਇਰਾਦਾ ਵੀ ਮੈਨੂੰ ਕਿਹੜਾ ਕੋਈ ਵੇਖਣ ਡਿਆ ਵਾ, ਤੇ ਚੁੱਪ ਕਰਕੇ ਅੰਦਰ ਜਾ ਕੇ ਤੇ ਲੈ ਜਾਣਾ ਭਰ ਕੇ।
ਤੇ ਕੋਈ ਗੱਲ ਨਹੀਂ, ਮੇਰੀ ਵੀ ਇੱਲ ਦੀ ਅੱਖ ਆ, ਮੈਂ ਵੀ ਵੇਖ ਲਿਆ ਵਾ, ਧਿਆਨ ਮੇਰਾ ਹੁਣ ਇਹਨਾਂ 'ਚ ਹੀ ਆ, ਮੈਂ ਵੀ ਵੇਖਨੀ ਆ ਕੀ ਕਰਦੇ ਫਿਰਦੇ ਤੇ ਤੈਨੂੰ ਕਿੰਨਾ ਕੁ ਪੁੱਛਦੇ ਆ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਇਹਨਾਂ ਨੇ ਅੰਦਰ ਚਲੀ ਜਾਣਾ, ਖਾਣਾ ਤੇ ਨਾ ਬੂਹਾ ਟੋਕ ਕੇ, ਬਾਕੀ ਦੇ ਫਰੂਟ ਇਹਨਾਂ ਨੇ ਫਰਿੱਜ 'ਚ ਹੀ ਰੱਖਣਾ ਨਾ।
ਮੰਮੀ ਆਹ ਕਿਸ ਤਰ੍ਹਾਂ ਦੀ ਗੱਲ ਕੀਤੀ, ਇਹਨਾਂ ਨੇ ਅੰਦਰ ਚੱਲ ਜਾਣਾ? ਕਿਉਂ, ਮੇਰੇ ਪਿਓ ਦਾ ਵਾ, ਮੈਂ ਭਾਵੇਂ ਟੋਰ ਨਾ ਖਾਵਾਂ, ਹਾਂ, ਸਾਹਮਣੇ ਬਹਿ ਕੇ ਖਾਊਂਗੀ ਹੁਣ।
ਆਹੋ, ਤੂੰ ਬਹਿ ਕੇ ਖਾਈ, ਤੈਨੂੰ ਕਿਹੜਾ ਕਿਸੇ ਦਾ ਡਰ ਪਿਆ ਵਾ। ਤੇ ਮੈਂ ਏਦਾਂ ਕਰਦੀ ਆ, ਤੈਨੂੰ ਚੀਰ ਕੇ ਪਲੇਟ ਭਰ ਕੇ ਦਿੰਨੀ ਆ। ਮੈਨੂੰ ਪਤਾ ਵਾ ਤੁਹਾਡੇ ਵੀ ਸਹੁਰੇ ਤੇਰੇ ਵੀ ਇੰਨੇ ਕੰਜੂਸ ਵਾ, ਸੱਸ ਤੇਰੀ ਇੰਨੀ ਕੰਜੂਸ ਵਾ, ਉਹ ਤਾਂ ਉਹ ਉਂਗਲ ਚ ਵੇਖ ਲੈ ਚੀਜ਼ ਖਾਂਦਿਆਂ ਤਾਂ ਉਹਨੂੰ ਮੱਥਿਓਂ ਦੁਖਦੀ ਹੋਣੀ ਤੂੰ। ਨਾਲੇ ਨਿਆਣਿਆਂ ਨੂੰ ਜਿਹੜਾ ਕੋਈ ਮਾਸਾ ਮਿਲ ਜਾਣਾ, ਮੈਨੂੰ ਪਤਾ ਤੂੰ ਨਿਆਣਿਆਂ ਨੂੰ ਦੇ ਦਿੰਦੀ ਹੋਣੀ ਆ। ਵੇਖਾ ਕਿੱਦਾਂ ਦਾ ਰੰਗ ਬੱਗਾ ਜਿਹਾ ਕੱਢਿਆ ਵਾ। ਹੁਣ ਜੇ ਤੂੰ ਆਈ ਚਾਰ ਦਿਨ ਤੇ ਰੱਜ ਕੇ ਖਾ, ਕੋਈ ਲੋੜ ਨਹੀਂ ਡਰਨ ਦੀ, ਆਪੇ ਪਾਇਆ ਤਾਂ ਆਪੇ ਖਾਧਾ, ਇਹਨਾਂ ਦੇ ਹੱਥਾਂ ਵੱਲ ਵੇਖਣ ਦੀ ਨਹੀਂ ਲੋੜ ਤੈਨੂੰ।
ਮੰਮੀ ਹੁਣ ਤੇ ਮੰਮੀ ਤੈਨੂੰ ਬੜਾ ਤਰਸ ਆਉਂਦਾ ਵਾ, ਇਹ ਬੱਗਾ ਰੰਗ ਕੱਢਿਆ, ਇੱਕ ਦਿਨ ਛੱਡ ਕੇ ਬੰਦਾ ਫਰੂਟ ਹੀ ਦੇ ਆਉਂਦਾ ਵਾ, ਪਤਾ ਤਾਂ ਹੈਗਾ ਵਾ ਕੰਜੂਸ ਵਾ ਸਿਰੇ ਦੇ, ਕਿਉਂਕਿ ਉਹਨਾਂ ਦੇ ਘਰ ਕੱਖ ਹੈ ਹੀ ਨਹੀਂ ਉਂਤਰਿਆਂ ਦੇ, ਤੇ ਦੇਣਾ ਉਹਨਾਂ ਮੈਨੂੰ ਸਵਾਹ ਵਾ।
ਕੀ ਕਰਾਂ, ਤੂੰ ਕਿਹੜੀ ਲਾਗੇ ਜਿਹੜਾ ਮੈਂ ਝੱਟ ਤੈਨੂੰ ਫੜਾਇਆ ਕਰਾਂ, ਲਾਗੇ ਹੋ ਤੇ ਚੱਲ ਤੈਨੂੰ ਫੜਾ ਦੇਵਾਂ, ਕੋਈ ਗੱਲ ਨਹੀਂ। ਹੁਣ ਮੈਂ ਤੈਨੂੰ ਪੈਸੇ ਦੇ ਦੂੰ, ਤੂੰ ਆਪੇ ਲੈ ਲਿਆ ਕਰੀ।
ਜਦੋਂ ਮੰਮੀ ਜਦੋਂ ਖਾਂਦੇ ਨਾ ਇਹ ਵੰਨ ਸਵੰਨਾ, ਮੇਰੀ ਇੱਕ ਤੇ ਲੋਟਦੇ ਆ ਸੱਪ, ਮੈਂ ਉੱਥੇ ਖਾਂਦੀ ਆ ਰੁੱਖਾ ਸੁੱਖਾ ਤੇ ਇਹ ਇੱਥੇ ਖਾਂਦੇ ਵੰਨ ਸਵੰਨਾ, ਤਾਂ ਵੀ ਫਿੱਟੀ ਆ ਭਾਬੀ, ਤਾਂ ਵੀ ਇਹਨੂੰ ਜਦੋਂ ਕੰਮ ਕਰਨਾ ਪਵੇ ਨਾ ਨਾਲੇ ਹੀ ਜਾਨ ਨਿਕਲ ਜਾਂਦੀ ਆ।
ਭਲ ਨਹੀਂ ਪਚਦੀ ਇਹਨੂੰ ਚੰਗਾ, ਉਹ ਰੱਜੇ ਘਰ ਆ ਗਈ ਤੇ ਭਲ ਨਹੀਂ ਪਚਣ ਡਈ। ਮੈਂ ਕੋਈ ਨਹੀਂ, ਮੈਂ ਜਾਨੀ ਆ ਤੇ ਮੈਂ ਫਰੂਟ ਦੀ ਪਲੇਟ ਚੀਰ ਕੇ ਲਿਆ ਕੇ ਦਿੰਨੀ ਆ ਤੇ ਤੂੰ ਖਾ।
ਚੰਗਾ।
ਆ ਲਓ ਪਾਣੀ
ਇੱਧਰ ਆ ਦੇ, ਕੋਈ ਨਹੀਂ ਪੀਣ ਯਾਰ।
ਪੀ ਲੈਨੇ, ਕੀ ਗੱਲ ਆ?
ਜਾ ਦੇ ਦੇ, ਕੋਈ ਗੱਲ ਨਹੀਂ।
ਆ ਲੈ ਮੇਰਾ ਪੁੱਤ, ਖਾ ਤੂੰ ਜਿੰਨਾ ਤੇਰਾ ਜੀ ਕਰਦਾ ਵਾ। ਤੈਨੂੰ ਕੀ ਲੋੜ ਚੀਜ਼ ਕਰਨ ਦੀ?
ਲੈ ਮੰਮੀ, ਤੂੰ ਵੀ ਖਾ ਲਾ।
ਚੱਲ ਮੈਂ ਵੀ ਖਾ ਲੈਣੀ ਆ। ਖਾਇਆ ਕਰ, ਉੱਥੇ ਪਈ ਹੁੰਦੀ ਚੀਜ਼, ਖਾਣ ਦੀ ਗੱਲ ਕਰਿਆ ਕਰ। ਇਹਨੇ ਪੁੱਛਣ ਦੀ ਕੋਈ ਲੋੜ? ਤੇਰੇ ਪਿਓ ਦਾ ਘਰ ਵਾ, ਇਹਨਾਂ ਦਾ ਘਰ ਵਾ, ਜੇ ਇਹ ਕਮਾਈ ਕਰਨ ਡਿਆ ਦੇਣ ਡਿਆ।
ਉਹ ਮੰਮੀ, ਇਹ ਤੋਂ ਫਿਕਰ ਨਾ ਹੀ ਕਰ।
ਆਹ।
ਇੰਨਾ ਕੁ ਮੈਨੂੰ ਵੀ ਪਤਾ ਵਾ ਕਿੰਨਾ ਕੁ ਟੌਰ ਪਾਉਣਾ ਇੱਥੇ।
ਕੀ ਗੱਲ ਆ, ਅੱਜ ਤੁਹਾਡੇ ਚਿਹਰੇ ਤੇ ਖੁਸ਼ੀ ਜੀ ਨਹੀਂਗੀ, ਕੋਈ ਗੱਲ ਹੋਈ ਆ? ਦੱਸੋ ਹਾਂ ਮੈਨੂੰ।
ਨਹੀਂ, ਕੁਛ ਨਹੀਂ ਗੱਲ। ਕੀ ਹੋਇਆ? ਮੈਨੂੰ ਕੁਛ ਨਹੀਂ ਆਇਆ।
ਨਹੀਂ, ਮੈਨੂੰ ਲੱਗਣ ਡਿਆ ਕੋਈ ਗੱਲ ਹੈ, ਏਦਾਂ ਕਿੱਦਾਂ ਤੁਸੀਂ ਮੇਰੇ ਤੋਂ ਝੂਠ ਬੋਲਣ ਡਏ ਹੋ?
ਤੈਨੂੰ ਕਿੱਦਾਂ ਪਤਾ ਜਾਂਦਾ ਵੀ ਮੇਰੇ ਕੋਲ ਕੋਈ ਗੱਲ ਹੋਈ ਹੈ ਮੇਰੇ ਨਾਲ ਕੋਈ?
ਤੇ ਕਿਉਂ ਨਹੀਂ ਮੈਨੂੰ ਪਤਾ ਲੱਗਣਾ? ਤੁਹਾਡੀ ਘਰ ਵਾਲੀ ਆ, ਦਿਨ ਰਾਤ ਤੁਹਾਡੇ ਨਾਲ ਰਹਿੰਦੀ ਆ। ਦੱਸ ਮੈਂ ਨਹੀਂ ਜੱਜ ਕਰੂੰਗੀ ਇਹ ਗੱਲ ਤੇ ਕੌਣ ਕਰੂਗਾ?
ਕੁਛ ਨਹੀਂ ਹੋਇਆ।
ਨਹੀਂ ਨਹੀਂ, ਮੈਨੂੰ ਦੱਸੋ ਫੇਰ ਵੀ, ਜ਼ਰੂਰ ਕੋਈ ਗੱਲ ਹੋਈ ਆ।
ਗੱਲ ਕੀ ਹੋਣੀ ਆ, ਇੱਥੇ ਬਹਿ ਤੈਨੂੰ ਦੱਸਦਾ ਯਾਰ ਫਿਰ। ਮੈਨੂੰ ਇਹ ਨਹੀਂ ਸਮਝ ਆਉਂਦੀ ਤੈਨੂੰ ਕਿੱਦਾਂ ਦੱਸਾਂ ਯਾਰ ਮੈਂ।
ਕਿਉਂ, ਕਿਹੜੀ ਗੱਲੋਂ?
ਮੇਰੇ ਨਾਲ ਆਫਿਸ ਵਿੱਚ।
ਕੀ ਹੋਇਆ?